ਮੰਨ ਲਓ ਅੱਧੇ ਘੰਟੇ ਨੂੰ ਨਾ ਇਹ ਮਰ ਜਾਣ, ਫੇਰ ਕੀ ਹੋਇਆ? ਇਹਨਾਂ ਨੇ ਟਾਈਮ ਵੇਸਟ ਕਰਿਆ ਨਾ ਆਪਣਾ, ਸੋਚ ਸੋਚ ਕੇ ਮੇਰੇ ਫਾਦਰ ਚਲੇ ਗਏ, ਫਾਦਰ ਚਲੇ ਗਏ, ਫਾਦਰ ਚਲੇ ਗਏ, ਧਿਆਨ ਲਾਇਆ ਨਹੀਂ। ਇਹ ਨਾ ਸਾਰੀ ਫਿਲਾਸਫੀ ਮੈਂ ਚੰਗੀ ਤਰ੍ਹਾਂ ਸਮਝਾਉਂਗਾ ਤੁਹਾਨੂੰ, ਫੇਰ ਤੋਂ ਇਹਨਾਂ ਨੂੰ ਸਮਝ ਆਊਗੀ ਵੀ ਮੈਨੂੰ ਕੀ ਸੋਚਣਾ ਚਾਹੀਦਾ ਸੀ ਤੇ ਕੀ ਕਰਨਾ ਚਾਹੀਦਾ ਸੀਗਾ। ਤੁਹਾਡਾ ਨਾਮ ਕੀ ਸੀ?
ਦਵਿੰਦਰ ਕੌਰ।
ਦਵਿੰਦਰ ਜੀ, ਤੁਸੀਂ ਮਿਊਜ਼ਿਕ ਕਰਦੇ ਹੋ ਨਾ?
ਹਾਂਜੀ।
ਕਿਹੜਾ ਗਾਣਾ ਵਜਾਉਂਦੇ ਹੋ ਮਿਊਜ਼ਿਕ 'ਚ?
ਮਿਊਜ਼ਿਕ 'ਚ ਸਰ ਸਾਰੇ ਹੀ ਮਤਲਬ ਸ਼ਬਦ।
ਗਾਣਾ ਸੁਣਾਓ ਕੋਈ ਮੈਨੂੰ।
ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗੀ ਮੈਂ, ਤੇਰੇ ਬਗੈਰ ਜ਼ਿੰਦਗੀ ਕੀ ਕਰਾਂਗੀ ਮੈਂ, ਪੀੜ ਤੇਰੇ ਜਾਣ ਦੀ।
ਬਹੁਤ ਗੁੱਡ। ਕੋਈ ਚੱਕਵਾਂ ਸੁਣਾਓ। ਤੁਸੀਂ ਤਾਂ ਕਿਤੇ ਪਹਿਲਾਂ ਹੀ ਇਮੋਸ਼ਨਲ ਹੋ, ਉੱਪਰ ਤੇ ਗਾਣਾ ਵੀ ਤੁਸੀਂ ਇਹੋ ਜਿਹਾ ਗਾਦਾ। ਬਾਬਾ ਤੁਹਾਡਾ ਤਾਂ ਰੱਬ ਹੀ ਰਾਖਾ। ਕੋਈ ਚੱਕਵਾਂ ਗਾਣਾ ਸੁਣਾਓ ਮੈਨੂੰ ਹੁਣ।
ਦੇਖੋ ਸਰ, ਮੈਂ ਐਵੇਂ ਦੇ ਭੜਕੀਲੇ ਜਾਂ ਚੱਕਵੇਂ ਗਾਣੇ ਤਾਂ ਘੱਟ ਹੀ
ਭੜਕੀਲਾ ਨਹੀਂ ਮੈਡਮ, ਚੱਕਵਾਂ।
ਘੱਟ ਹੀ ਗਾਉਂਦੀ ਹਾਂ।
ਕੋਈ ਭੰਗੜੇ ਵਾਲਾ ਗਾਣਾ ਹੁੰਦਾ ਹੈ?
ਨਿੱਤ ਮੇਰੇ ਨਾਲ ਲੜਦਾ ਰਹਿੰਦਾ, ਕੁੱਟ ਕਟਾਪਾ ਕਰਦਾ ਰਹਿੰਦਾ, ਜੱਜੀ ਕਰਦਾ ਫੜ ਲੈ ਸੋਟੀ, ਇਹ ਤੋਂ ਨਾ ਫਿਰ ਪੱਕਣੀ ਰੋਟੀ, ਬਾਲ ਨਿਆਣੇ ਸਾਂਭੇਗਾ ਜਦੋਂ ਗੋਹਾ ਕੂੜਾ ਢੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਹੋਏ, ਤੁਰ ਗਈ ਨਰੰਜਣਾ ਰੋਵੇ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ।
ਏ ਰੋਵੇਂਗਾ ਜੇ ਮੈਂ ਤੁਰ ਗਈ ਨਨੰਜਣਾ ਰੋਵੇਂਗਾ। ਆਹ ਕੀ ਹੈ? ਇਹ ਹੈਪੀਨੈਸ ਆਈ ਹੈ ਨਾ ਚਿਹਰੇ ਤੇ। ਇਹ ਕੀ ਹੋਇਆ? ਹੈਪੀ ਹਾਰਮੋਨਸ ਬਣੇ ਨੇ ਹੁਣ। ਪਹਿਲਾਂ ਕੀ ਸੀ? ਸਰ ਮੈਂ ਇੱਥੇ ਤੱਕ ਮਸਾਂ ਪਹੁੰਚੀ ਐ, ਮਸਾਂ। ਹੁਣ ਹੁਣ ਬਿਲਕੁਲ ਠੀਕ ਨੇ। ਕੀ ਕੀਤਾ ਆਪਾਂ? ਆਪਾਂ ਡਿਸਕਨੈਕਟ ਕਰਤਾ ਇਹਨਾਂ ਨੂੰ ਪਾਸਟ ਦੇ ਨਾਲੋਂ। ਆਹ ਪ੍ਰੋਬਲਮ ਹੈ, ਅਸੀਂ ਪਾਸਟ ਨੂੰ ਛੱਡ ਨਹੀਂ ਪਾ ਰਹੇ, ਉਹਨੂੰ ਖਿੱਚੀ ਆਉਂਦੇ, ਚੱਲ ਚੱਲ ਨਾਲ ਚੱਲ ਮੇਰੇ, ਚੱਲ ਨਾਲ। ਹੁਣ ਜ਼ੋਰ ਇੰਨਾ ਲੱਗ ਗਿਆ, ਉਹ 'ਚ ਦਮ ਹੈ ਨਹੀਂ, ਆਪਣਾ ਜ਼ੋਰ ਲੈਦਾ ਲਾਇਆ ਪਿਆ ਆਪਾਂ। ਆਹ ਪ੍ਰੋਬਲਮ ਹੈ ਸਾਡੀ ਸਾਰਿਆਂ ਦੀ। ਜਿਹੜਾ ਪਾਸਟ ਨੂੰ ਫੜ ਕੇ ਖਿੱਚਣ ਲੱਗ ਗਿਆ, ਉਹ ਕਦੇ ਫਿਊਚਰ 'ਚ ਕਦੇ ਕਾਮਯਾਬ ਨਹੀਂ ਹੋ ਸਕਦਾ।